ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਲੈ ਕੇ ਆਏ ਹਾਂ ਜੀ ਆਪਾਂ ਜਿਵੇਂ ਆਪਣੇ ਚੁੱਲ੍ਹੇ ਤੇ ਕਾਲੇ ਭਾਂਡੇ ਹੋ ਜਾਂਦੇ ਆ ਜੀ ਤੇ ਸਾਫ਼ ਕਰਨੇ ਦਾ ਬਹੁਤ ਵਧੀਆ ਤਰੀਕਾ ਜੀ। ਤੇ ਹੁਣ ਤਾਂ ਆਪਾਂ ਜ਼ਿਆਦਾਤਰ ਚੁੱਲ੍ਹੇ ਤੇ ਕੰਮ ਕਰਾਂਗੇ ਜੀ, ਸਰਦੀ ਆ ਗਈ ਜੀ ਤੇ ਸੇਕਣ ਨੂੰ ਵੀ ਦਿਲ ਕਰਾ ਜੀ ਅੱਗ, ਤੇ ਆਪਾਂ ਚੁੱਲ੍ਹੇ ਤੇ ਜ਼ਿਆਦਾ ਕੰਮ ਕਰਾਂ ਜੀ, ਜਿਵੇਂ ਸਬਜ਼ੀ ਹੋ ਗਈ, ਸਾਗ ਹੋ ਗਈ, ਮੱਕੀ ਦੀ ਰੋਟੀ ਹੋ ਗਈ ਜੀ, ਹੈ ਨਾ। ਤੇ ਬਹੁਤ ਜ਼ਿਆਦਾ ਹੈ ਨਾ ਭਾਂਡੇ ਹੋ ਜਾਂਦੇ ਆ ਕਾਲੇ ਜੀ, ਜਿਵੇਂ ਆਪਾਂ ਸਾਗ ਬਣਾਉਂਦੇ ਹਾਂ, ਸਾਗ ਵਾਲਾ ਵੀ ਭਾਂਡਾ ਕਾਲਾ ਹੋ ਜਾਂਦਾ ਜੀ। ਤੇ ਹੋਰ ਵੀ ਆਪਾਂ ਸਬਜ਼ੀ ਕੋਈ ਵੀ ਭਾਂਡਾ ਰੱਖਦੇ ਹਾਂ ਚੁੱਲ੍ਹੇ 'ਤੇ, ਤੇ ਉਹ ਹੋ ਜਾਂਦਾ ਜੀ ਕਾਲਾ। ਤੇ ਕਾਲੇ ਭਾਂਡੇ ਸਾਫ਼ ਕਰਨਾ ਬਹੁਤ ਜ਼ਿਆਦਾ ਦਿੱਕਤ ਜਿਹੀ ਆਉਂਦੀ ਹੈ ਜੀ, ਤੇ ਬਹੁਤ ਹੀ ਜ਼ਿਆਦਾ ਔਖੇ ਜਿਹੇ ਲੱਗਦੇ ਆ ਵੀ ਆਪਣੇ ਹੱਥ ਕਾਲੇ ਹੋ ਜਾਣਗੇ। ਤੇ ਵੈਸੇ ਵੀ ਹੁਣ ਸਰਦੀ 'ਚ ਤਾਂ ਵੀ ਆਪਣੇ ਹੱਥ ਪੈਰ ਕਾਲੇ ਕਾਲੇ ਲੱਗਣ ਲੱਗ ਜਾਂਦੇ ਆ ਜੀ। ਤੇ ਬਹੁਤ ਹੀ ਵਧੀਆ ਸੌਖਾ ਜਿਹਾ ਤਰੀਕਾ ਜੀ, ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਕਿਹੜਾ ਤਰੀਕਾ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਜਿਵੇਂ ਆਪਣੇ ਘਰ 'ਚ ਗਲਵਜ਼ ਪਏ ਹੁੰਦੇ ਆ ਜੀ, ਹਨਾ, ਤੇ ਉਹ ਆਪਾਂ ਨਾ ਹੱਥਾਂ ਤੇ ਪਾ ਕੇ ਤੇ ਭਾਂਡੇ ਨੂੰ ਸਾਫ਼ ਕਰ ਸਕਦੇ ਹਾਂ ਜੀ, ਤੇ ਆਪਣੇ ਜਿਵੇਂ ਹੱਥ ਕਾਲੇ ਹੋਣ ਤੋਂ ਬਚ ਸਕਦੇ ਆ। ਤੇ ਆਪਣੇ ਹੁਣ ਸਰਦੀ 'ਚ ਤਾਂ ਵੀ ਵਿਆਹ ਵੀ ਬਹੁਤ ਜ਼ਿਆਦਾ ਆਉਂਦੇ ਆ ਜੀ, ਤੇ ਗੰਢਾਂ ਜਿਹੀਆਂ ਕਾਲੀਆਂ ਕਾਲੀਆਂ ਭੈੜੀਆਂ ਲੱਗਣ ਲੱਗ ਜਾਂਦੀਆਂ ਜੀ, ਤੇ ਆਪਣੀਆਂ ਬਹੁਤ ਹੀ ਭੈੜੇ ਭੈੜੇ ਹੱਥ ਲੱਗਣ ਲੱਗ ਜਾਂਦੇ। ਤੇ ਜਿਵੇਂ ਆਪਾਂ ਭਾਂਡੇ ਸਾਫ਼ ਕਰਦੇ ਹਾਂ ਜੀ, ਆਪਣੇ ਕਾਲਸ ਜੀ ਆਪਣੀਆਂ ਉਂਗਲਾਂ ਦੇ ਹੱਥਾਂ ਦੇ ਵਿੱਚ ਫਸ ਜਾਂਦੀ ਹੈ ਜੀ, ਪੈ ਜਾਂਦੀ ਆ, ਤੇ ਬਹੁਤ ਹੀ ਭੈੜੇ ਹੱਥ ਲੱਗਣ ਲੱਗ ਜਾਂਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਨਾ ਸਾਫ਼ ਕਰਕੇ ਦਿਖਾਵਾਂਗੇ ਜੀ, ਤੇ ਦੇਖਦੇ ਹਾਂ ਜੀ ਆਪਣੇ ਹੱਥ ਕਾਲੇ ਹੁੰਦੇ ਆ ਕਿ ਤੇ ਆਪਣੇ ਹੱਥ ਬਚਦੇ ਆ ਜੀ। ਤੇ ਲਓ ਜੀ, ਤੇ ਜਿਵੇਂ ਆ ਗਲਵਜ਼ ਦੇਖੋ ਬਹੁਤ ਜ਼ਿਆਦਾ ਕਾਲਾ ਹੋ ਗਿਆ ਜੀ, ਤੇ ਇਸ ਨਾਲ ਇਸੇ ਤਰ੍ਹਾਂ ਆਪਣੇ ਹੱਥ ਵੀ ਕਾਲੇ ਕਾਲੇ ਹੋ ਜਾਣਗੇ ਜੇ ਨਾ ਆਪਾਂ ਗਲਵਜ਼ ਚੜਾਉਂਦੇ ਜੀ। ਤੇ ਲਓ ਜੀ, ਹੁਣ ਆਪਾਂ ਸਾਫ਼ ਕਰਕੇ ਦਿਖਾਵਾਂਗੇ ਤੇ ਨਾਲੇ ਆਪਾਂ ਦਿਖਾਵਾਂਗੇ ਵੀ ਆਪਣੇ ਹੱਥ ਕਾਲੇ ਹੁੰਦੇ ਆ ਕਿ ਬਚਦੇ ਆ ਜੀ। ਤੇ ਮੈਂ ਨਾ ਸਾਗ ਬਣਾਇਆ ਸੀ, ਤੇ ਮੇਰੇ ਨਾ ਸਾਗ ਬਣਾਉਣੇ ਤੋਂ ਬਾਅਦ ਮੈਂ ਪਤੀਲਾ ਸਾਫ਼ ਕਰਿਆ ਸੀ ਜੀ, ਤੇ ਮੇਰੇ ਹੱਥ ਇੰਨੇ ਜ਼ਿਆਦਾ ਕਾਲੇ ਕਾਲੇ ਜਿਹੇ ਹੋ ਗਏ ਜੀ, ਨਾਲੇ ਵਿੱਚ ਰਾਖ ਸੀ ਜਿਹੜੀ ਸਾਰੀ ਕਾਲਸ ਸੀ ਹੱਥਾਂ ਦੇ ਵਿੱਚ ਫਸ ਗਈ ਜੀ, ਤੇ ਭੈੜੇ ਭੈੜੇ ਲੱਗਣ ਲੱਗ ਜੀ। ਤੇ ਆਪਾਂ ਹੁਣ ਜਿਵੇਂ ਜਾਣਾ ਹੁੰਦਾ ਵਿਆਹ, ਹਨਾ, ਤੇ ਵਿਆਹ ਤਾਂ ਆਪਾਂ ਨੂੰ ਸਿਆਲ 'ਚ ਆਈ ਜਾਂਦੇ ਰਹਿੰਦੇ ਆ ਜੀ ਸਰਦੀਆਂ 'ਚ, ਤੇ ਆਪਣੇ ਤਾਂ ਦੂਰ ਤੋਂ ਭੈੜੇ ਭੈੜੇ ਹੱਥ ਲੱਗਣ ਲੱਗ ਜਾਂਦੇ ਆ ਜੀ। ਤੇ ਇਹ ਬਹੁਤ ਵਧੀਆ ਤਰੀਕਾ ਜੀ ਤੇ ਗਲਵਜ਼ ਪਾ ਕੇ ਸਾਫ਼ ਕਰਨੇ ਦਾ। ਤੇ ਤੁਸੀਂ ਵੀ ਇਹ ਤਰੀਕਾ ਇੱਕ ਵਾਰੀ ਜ਼ਰੂਰ ਬਣਾਇਓ ਜੀ, ਤੇ ਦੇਖਿਓ ਸਾਫ਼ ਕਰਕੇ ਵੀ।
ਤੇ ਲਓ ਜੀ, ਹੁਣ ਆਪਾਂ ਇਹ ਆਪਣਾ ਗਲਵਜ਼ ਤਾਂ ਐਨ ਕਾਲਾ ਹੋ ਗਿਆ ਜੀ। ਤੇ ਇਹਨੂੰ ਤਾਂ ਆਪਾਂ ਨਾ ਸਾਫ਼ ਵੀ ਕਰ ਸਕਦੇ ਹਾਂ ਜੀ ਬਾਅਦ ਮੇ, ਹੈ ਨਾ। ਤੇ ਜਿਵੇਂ ਆਪਣਾ ਇਹ ਗਲਵਸ ਕਾਲਾ ਹੋ ਗਿਆ, ਹੈ ਨਾ, ਤੇ ਇਹਨੂੰ ਆਪਾਂ ਬਾਅਦ ਮੇ ਧੋ ਸਰਫ ਦੇ ਵਿੱਚ ਡੁਬੋ ਕੇ ਰੱਖ ਸਕਦੇ ਹਾਂ ਤੇ ਬਹੁਤ ਵਧੀਆ ਸਾਫ਼ ਹੋ ਜਾਂਦਾ ਜੀ। ਤੇ ਕੋਈ ਐਵੇਂ ਐ ਨਹੀਂ ਆਪਾਂ ਨੂੰ ਵੀ ਵਾਰ-ਵਾਰ ਲਿਆਉਣੇ ਪੈਣਗੇ ਜੀ। ਤੇ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਵਰਤ ਸਕਦੇ ਹਾਂ ਜੀ ਧੋ ਕੇ। ਇਹ ਦੇਖੋ ਜੀ, ਆਪਣਾ ਗਲਵਜ਼ ਤਾਂ ਪੂਰਾ ਕਾਲਾ ਹੋ ਗਿਆ ਜੀ। ਤੇ ਮੈਂ ਕਿਹਾ ਚਲੋ ਨਾਲੇ ਆਪਾਂ ਵੀਡੀਓ ਬਣਾ ਲੈਂਦੇ ਹਾਂ। ਤੇ ਇੱਥੇ ਨਾ ਫੋਨ ਨੀਚੇ ਗਿਰ ਗਿਆ ਸੀ ਜੀ, ਡਿੱਗ ਪਿਆ ਸੀ। ਤੇ ਤੇ ਭੈਣਾਂ ਲਈ ਬਹੁਤ ਵਧੀਆ ਵੀਡੀਓ ਹੈ ਜੀ, ਤੇ ਐਂਡ ਤੱਕ ਬਣੇ ਰਹੋ ਜੀ ਵੀਡੀਓ ਨਾਲ। ਤੇ ਦੇਖਿਓ ਮੇਰੇ ਹੱਥ ਕਿੰਨੇ ਕੁ ਕਾਲੇ ਹੋਣਗੇ। ਕਿ ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ ਜੀ ਤੇ ਨਾਲੇ ਆਪਾਂ ਦੇਖਦੇ ਹਾਂ ਜੀ। ਫਿਰ ਆਪਾਂ ਇਹੀ ਤਰੀਕਾ ਵਰਤਣਾ ਜੀ। ਤੇ ਹੁਣ ਤਾਂ ਜ਼ਿਆਦਾਤਰ ਆਪਾਂ ਹੈ ਨਾ ਬਾਹਰ ਹੀ ਕੰਮ ਚੁੱਲ੍ਹੇ 'ਤੇ ਕਰਨਾ ਜੀ, ਰਸੋਈ 'ਚ ਤਾਂ ਵੜਨੇ ਨੂੰ ਠੰਡ ਠੰਡ ਦਿਲ ਵੀ ਨਹੀਂ ਕਰਨਾ। ਦੇਖੋ ਜੀ ਕਿੰਨਾ ਜ਼ਿਆਦਾ ਹੈ ਨਾ ਕਾਲੇ ਗਲਵਜ਼ ਹੋ ਗਏ ਦੋਨੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਉਤਾਰ ਕੇ ਦਿਖਾ ਰਹੇ ਹਾਂ। ਆਹ ਦੇਖੋ ਜੀ, ਆਪਣੇ ਹੱਥ ਬਿਲਕੁਲ ਵੀ ਨਹੀਂ ਕਾਲੇ ਹੋਏ ਜੀ ਤੇ ਹੱਥ ਆਪਣੇ ਉਵੇਂ ਸਾਫ਼ ਪਏ ਆ ਜੀ। ਤੇ ਗਲਵਜ਼ ਪਾ ਕੇ ਆਪਾਂ ਇਹਨੂੰ ਧੋ ਦਾਂਗੇ ਜੀ, ਸਾਫ਼ ਕਰ ਦਾਂਗੇ ਤੇ ਬਿਲਕੁਲ ਆਪਣੇ ਹੱਥ ਹੈ ਨਾ ਸਾਫ਼ ਰਹਿਣਗੇ ਜੀ। ਆਹ ਦੇਖੋ ਜੀ, ਤੇ ਇਹ ਆਪਾਂ ਤੋਂ ਗਲਵਜ਼ ਉਤਾਰਦੇ ਤੋਂ ਨਾ ਥੋੜ੍ਹੇ ਬਹੁਤੇ ਕਾਲਸ ਲੱਗ ਗਈ ਜੀ, ਤੇ ਨਹੀਂ ਆਪਣੇ ਹੱਥ ਐਨ ਸਾਫ਼ ਪਏ ਆ ਜੀ। ਤੇ ਇਹ ਵੀ ਗਲਵਜ਼ ਉਤਾਰਦੇ ਤੋਂ ਮਾੜੀ ਮੋਟੀ ਕਾਲਸ ਤਾਂ ਲੱਗ ਹੀ ਗਈ ਜੀ। ਤੇ ਲਓ ਜੀ, ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤੇ ਮੇਰਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤੇ ਬਾਏ ਬਾਏ।